ਹਾਂਜੀ ਮਿੱਤਰੋ, ਕੀ ਹਾਲ ਨੇ ਜੀ? ਹੋਰ ਸੁਣਾਓ। ਤੇ ਆਪਾਂ ਕੰਟਰੀ ਸਾਈਡ ਤੋਂ ਲੋਡ ਲੈ ਕੇ ਆ ਰਹੇ ਸੀ ਅੱਜ। ਤੇ ਬਾਕੀ ਜਿੰਨੇ ਕ ਆਪਣੇ ਵੀਰ ਚਲਾਉਂਦੇ ਆ, ਲਾਈਕ ਆ ਕੰਟਰੀ ਲੋਡ ਹੋ ਗਏ, ਜਿਵੇਂ ਬੈਲਰਟ ਹੋ ਗਿਆ, ਬੈਂਡੀਗੋ ਦੇ ਅਰਾਊਂਡ ਹੋ ਗਏ, ਰੀਜਨਲ ਏਰੀਆ ਸਾਰੇ, ਤੇ ਬਾਈ ਮਾੜਾ ਖਿਆਲ ਰੱਖਿਓ। ਹਾਈਵੇ ਪੈਟਰੋਲ ਵਾਲੇ ਬਹੁਤ ਜ਼ਿਆਦਾ ਲਹੂ ਪੀ ਰਿਹਾ ਟਰੱਕਾਂ ਵਾਲਿਆਂ ਦਾ। ਹਰ ਪਾਸੇ ਇਹਨਾਂ ਦੀਆਂ ਗੱਡੀਆਂ ਫਿਰੀ ਜਾਂਦੀਆਂ ਹਾਈਵੇ ਪੈਟਰੋਲ ਦੀਆਂ। ਤਕਰੀਬਨ ਬੈਂਡੀਗੋ ਦੇ ਨੇੜੇ ਵੀ ਖੜੀਆਂ ਸੀ, ਬਾਈਪਾਸ ਦੇ ਕੋਲੇ, ਜਿਹੜਾ ਮਿਲਡੂਰੇ ਨੂੰ ਬਾਈਪਾਸ ਜਾਂਦਾ, ਉੱਥੇ ਵੀ ਸੀ। ਤੇ ਇੱਕ ਆਪਣਾ ਐਮਪੋਲ ਦਾ ਪੰਪ ਹੈ ਜਿਹੜਾ ਬੈਂਡੀਗੋ ਐਂਟਰੀ ਕਰਨ ਤੋਂ ਪਹਿਲਾਂ ਫਰੀਵੇ ਦੇ ਉੱਪਰ ਹੀ ਆਉਂਦਾ ਜਿਹੜਾ, ਉੱਥੇ ਪੰਪ ਦੇ ਵਿੱਚ ਜਿੱਥੇ ਮਸ਼ੀਨ ਤੇ ਤੇਲ ਬਾਊਜ਼ਰ ਤੇ ਆਪਾਂ ਫਿਊਲ ਭਰਦੇ ਆ, ਅੱਗੇ ਜਿਹੜੀ ਖਾਲੀ ਲਾਈਨਾਂ ਬਣੀਆਂ ਨੇ, ਪਾਰਕਿੰਗ ਵੇ ਬਣਿਆ, ਉੱਥੇ ਖੜੇ ਸੀ ਗੱਡੀ ਲਾ ਕੇ। ਜਿਹੜੇ ਕੋਈ ਟਰੱਕ ਡਰਾਈਵਰ ਮੁੰਡੇ ਆਪਣੇ ਤੇਲ ਪਾ ਕੇ ਅੱਗੇ ਨਿਕਲਦੇ ਆ ਤੇ ਉੱਥੇ ਉਹਨਾਂ ਰੋਕੀ ਜਾਂਦੇ ਸੀ। ਤੇ ਕੁੱਲ ਮਿਲਾ ਕੇ ਆ ਵੀ ਬਹਾਨੇ ਪਾ ਪਾ ਕੇ ਪੈਸੇ ਬਣਾਉਣ ਦਾ ਤਰੀਕਾ ਫੜਿਆ ਇਹਨਾਂ ਨੇ। ਐਵੇਂ ਰੈਂਡਮਲੀ ਕਦੇ ਕਿਸੇ ਨੂੰ ਰੋਕ ਲਿਆ, ਕਦੇ ਕਿਸੇ ਨੂੰ ਰੋਕ ਲਿਆ, ਬਸ ਐਵੇਂ ਰੋਕ ਰੋਕ ਕੇ ਪੈਸੇ ਬਣਾਉਣ ਦਾ ਤਰੀਕਾ ਫੜਿਆ ਇਹਨਾਂ ਨੇ। ਤੇ ਕੋਸ਼ਿਸ਼ ਕਰੋ ਬਾਈ, ਆਪਣੇ ਕੋਈ ਟਿੱਪਰ ਵਾਲਾ ਵੀਰ ਆ, ਕੋਈ ਟ੍ਰੇਲਰ ਟਿੱਪਰ ਚਲਾਉਂਦਾ ਤੇ ਆਪਣੀ ਟਾਰਪ ਵਗੈਰਾ ਪਾ ਕੇ ਤੁਰਿਓ। ਤੇ ਜੇ ਕੋਈ ਟਾਇਰ ਟੱਪਾ ਡਾਊਨ ਆ, ਕੋਈ ਟਾਇਰ ਡਾਊਨ ਆ, ਕੋਈ ਘਸਿਆ, ਕੋਈ ਧਾਗੇ ਨਿਕਲਿਆ, ਤੇ ਟਾਇਰ ਟੂਰ ਬਈ ਆਪਣੇ ਚੈੱਕ ਕਰਕੇ ਤੁਰਿਓ। ਆ ਪਿਛਲੇ ਇੱਕ ਵੀਕ ਤੋਂ ਲੈ ਕੇ ਤੇ ਅੱਗੇ ਦੋ ਤਿੰਨ ਵੀਕ ਹੋਰ ਇਹ ਤਕਰੀਬਨ ਰੈਂਡਮਲੀ ਚੈਕਿੰਗ ਕਾਫੀ ਚੱਲਣੀ ਆ। ਜਿੰਨੀ ਕੁ ਨੌਲੇਜ ਆਪਾਂ ਨੂੰ ਮਿਲੀ ਆ, ਜਿੰਨਾ ਕੁ ਪਤਾ ਲੱਗਿਆ ਇਹਨਾਂ ਬਾਰੇ ਵੀ ਕਾਫੀ ਚੈਕਿੰਗ ਚੱਲ ਰਹੀ ਆ, ਤੇ ਅਗਲੇ ਦੋ ਵੀਕ ਤੱਕ ਇਹਨਾਂ ਨੇ ਇਦਾਂ ਹੀ ਤੰਗ ਕਰਨਾ ਸਾਰਿਆਂ ਨੂੰ। ਤੇ ਕੋਸ਼ਿਸ਼ ਰੱਖਿਓ ਆਪਣੇ ਤੁਹਾਡੇ ਟਾਇਰ ਵਗੈਰਾ ਸਹੀ ਹੋਣ, ਜੇ ਕੋਈ ਚੀਜ਼ ਟੁੱਟੀ ਭੱਜੀ ਆ ਉਹਨੂੰ ਸੈੱਟ ਕਰਾ ਲਓ, ਕਿਉਂਕਿ ਇਹ ਕਰ ਕੀ ਰਹੇ ਆ, ਜਿਵੇਂ ਇੱਕ ਛੋਟਾ ਮੋਟਾ ਫਾਲਟ ਫੜ ਲਿਆ ਤੇ ਨੋਟਿਸ ਲਾ ਦਿੰਦੇ ਆ, ਤੇ ਨਾਲ ਚੀਜ਼ਾਂ ਹੋਰ ਕਈ ਐਡ ਕਰ ਦਿੰਦੇ ਆ। ਤੇ ਜੇ ਕਿਸੇ ਦੀਆਂ ਦੋ ਤੋਂ ਵੱਧ ਚੀਜ਼ਾਂ ਫੜੀਆਂ ਗਈਆਂ, ਜਿੱਦਾਂ ਕਿਸੇ ਦਾ ਵਾਈਪਰ ਨਹੀਂ ਸਹੀ ਚੱਲਦਾ, ਟਾਇਰ ਖਰਾਬ ਆ ਕਿਸੇ ਦਾ, ਕੋਈ ਇੱਕ ਦੀ ਬ੍ਰੇਕ ਸਹੀ ਕੰਮ ਨਹੀਂ ਕਰਦੀ, ਕੋਈ ਸਸਪੈਂਸ਼ਨ ਦਾ ਬੁਸ਼ ਖਰਾਬ ਆ, ਥੱਲੇੋਂ ਕੋਈ ਲੀਕਿੰਗ ਵਗੈਰਾ ਹੋ ਰਹੀ ਕਿਤੇ, ਤੇ ਜਿਹੜੇ ਆਪਣੇ ਹਾਈਡ੍ਰੋਲਿਕ ਵਾਲਾ ਕੰਮ ਕਰਦੇ ਆ ਬਾਈ, ਜਿਵੇਂ ਹਾਈਡ੍ਰੋਲਿਕ ਟੈਂਕ ਲੱਗਿਆ ਹੁੰਦਾ ਟਿੱਪਰ ਦੇ, ਤੇ ਕਿਸੇ ਦੀ ਹਾਈਡ੍ਰੋਲਿਕ ਟੈਂਕੀ 'ਚੋਂ ਤੇਲ ਵਗੀ ਜਾਂਦਾ, ਮਤਲਬ ਕੁੱਲ ਮਿਲਾ ਕੇ ਉਹ ਬਹਾਨੇ ਭਾਲਦੇ ਫਿਰਦੇ ਆ ਵੀ ਕੋਈ ਨਾ ਕੋਈ ਮੁਰਗਾ ਫਸੇ, ਤੇ ਟਿਕਟ ਵੀ ਬਹੁਤ ਵੱਡੀ ਦੇਈ ਜਾਂਦੇ ਆ ਡਿਫੈਕਟਿਵ ਦੀ। ਤੇ ਕੱਲ ਮੇਰਾ ਕੋਈ ਯਾਰ ਦੋਸਤ ਸੀ ਮੁੰਡਾ ਜਾਣੂ, ਤੇ ਉਹ ਵੀ ਟਿੱਪਰ ਚਲਾਉਂਦਾ ਮੁੰਡਾ, ਤੇ ਬੈਂਡੀਗੋ ਦੇ ਲਾਗੇ ਕੋਈ ਲੋਡ ਲੈਣ ਆਇਆ, ਤੇ ਬੈਂਡੀਗੋ ਤੋਂ ਪਹਿਲਾਂ ਜਿਹੜਾ ਐਮਪੋਲ ਆ, ਉੱਥੋਂ ਉਹਨੇ ਐਡ ਬਲੂ ਪਾਇਆ, ਤੇ ਐਡ ਬਲੂ ਪਾ ਕੇ ਤੋਰਿਆ ਜਦੋਂ, ਤੇ ਪੰਪ ਤੇ ਹੀ ਖੜੇ ਸੀ ਸਾਲੇ ਚਵਲ ਹਾਈਵੇ ਪੈਟਰੋਲ ਵਾਲੇ, ਤੇ ਪਿੱਛੇ ਇਹਨਾਂ ਨੇ ਗੱਡੀ ਲਾ ਲਈ ਉਹਦੇ, ਤੇ ਪੰਪ ਚੋਂ ਬਾਹਰ ਨਹੀਂ ਜਾਣ ਦਿੱਤਾ, ਉੱਥੇ ਪਾਰਕਿੰਗ ਵਿੱਚ ਸਾਈਡ ਤੇ ਲਵਾ ਲਿਆ। ਤੇ ਗੱਲ ਕੁਛ ਨਹੀਂ ਸੀ, ਹੁਣ ਟਿੱਪਰਾਂ ਦਾ ਕੋਈ ਨਾ ਕੋਈ ਟਾਇਰ ਬਾਈ ਖਰਾਬ ਹੋ ਹੀ ਜਾਂਦਾ, ਟਿੱਪਰਾਂ ਨੇ ਚੱਲਣਾ ਹੀ ਇਸ ਹਿਸਾਬ ਨਾਲ ਹੁੰਦਾ, ਕੱਚੀ ਪੱਕੀ ਥਾਂ ਤੇ ਚੱਲਦੇ ਰਹਿੰਦੇ ਆ, ਕੋਈ ਰੋੜਾ ਵੱਜ ਗਿਆ, ਕੋਈ ਕਿੱਲ ਪੱਤੀ ਵੱਜ ਗਈ, ਇਹ ਬਹੁਤ ਆਮ ਗੱਲ ਆ ਟਿੱਪਰਾਂ ਵਾਸਤੇ। ਇੱਕ ਟਾਇਰ ਟ੍ਰੇਲਰ ਦਾ ਡੋਲੀ ਦਾ ਤਕਰੀਬਨ ਹਲਕਾ ਜਿਹਾ ਕਿਨਾਰੇ ਤੋਂ ਡੈਮੇਜ ਸੀ, ਟਾਇਰ ਓਕੇ ਸੀ, ਐਕਚੁਅਲੀ ਟਾਇਰ ਹੈਗਾ ਸੀ ਅੱਸੀ ਪਚਾਸੀ ਪਰਸੈਂਟ, ਪਰ ਇੱਕ ਪਾਸੇ ਉਹ ਰਬੜ ਪਾਟੀ ਹੋਈ ਸੀ ਟਾਇਰ ਦੀ, ਜਿੱਦਾਂ ਕੋਈ ਸ਼ਾਰਪ ਰੋੜਾ ਵਗੈਰਾ ਜਾਂ ਪੱਥਰ ਵਗੈਰਾ ਵੱਜਿਆ ਹੋਵੇਗਾ।
ਇੱਕ ਉਹ ਕੈਸ਼ ਕਰ ਲਿਆ ਤੇ ਕਿਤੋਂ ਕਿਤੋਂ ਬੂੰਦਾਂ ਡਿੱਗ ਰਹੀਆਂ ਸੀ ਹਾਈਡ੍ਰੋਲਿਕ ਟੈਂਕੀ ਦੀ, ਜਿਹੜੀ ਹਾਈਡਰੋ ਤੇਲ ਵਾਲੀ, ਉਹ ਥੋੜੀ ਜਿਹੀ ਲੀਕ ਸੀ। ਤੇ ਇੱਕ I think ਹਲਕੀ ਜਿਹੀ ਏਅਰ ਲੀਕ ਹੋ ਰਹੀ ਸੀ ਬ੍ਰੇਕ ਬੂਸਟਰ ਤੋਂ। ਤੇ ਆਹ ਤਿੰਨ ਫਾਲਟ ਫੜੇ ਉਹਦੇ ਤੇ ਤਿੰਨਾਂ ਗੱਲ ਕੁਛ ਵੀ ਨਹੀਂ, ਟਾਇਰ ਨਵਾਂ ਪੈ ਜਾਏਗਾ। ਹਾਈਡ੍ਰੋਲਿਕ ਟੈਂਕੀ ਦਾ ਕਿਤੋਂ ਮਾੜਾ ਮੋਟਾ ਲੀਕ ਆ ਤੇ ਐਡਜਸਟ ਹੋ ਜਾਏਗੀ, ਪੈਪ ਕੱਸਿਆ ਜਾਊਗਾ ਜਾਂ ਮਾੜਾ ਮੋਟਾ ਕੁਛ ਹੋਏਗਾ, ਲੀਕਿੰਗ ਬੰਦ ਹੋ ਜਾਏਗੀ। ਤੇ ਰਹੀ ਗੱਲ ਬ੍ਰੇਕ ਬੂਸਟਰ ਦੀ, ਉਹ ਬੂਸਟਰ ਵੀ ਨਵਾਂ ਪੈ ਸਕਦਾ ਸੀ, ਹੋ ਸਕਦਾ ਨਵਾਂ ਪਾਉਣ ਦੀ ਲੋੜ ਹੀ ਨਾ ਹੁੰਦੀ, ਕਿਤੋਂ ਲੀਕ ਵਗੈਰਾ ਹੁੰਦਾ ਉਹਦਾ ਜੁਆਇੰਟ ਏਅਰ ਦਾ ਕੋਈ ਜੁਆਇਨਰ ਲੀਕ ਹੁੰਦਾ। ਤੇ ਚੁੱਪ ਕਰਕੇ ਜੀ ਰੋਡ ਵਰਦੀ ਦਾ ਸਟਿੱਕਰ ਲਾਤਾ। ਤੇ ਹੁਣ ਤੁਹਾਨੂੰ ਵੀ ਪਤਾ ਜੇ ਰੋਡ ਵਰਦੀ ਦਾ ਸਟਿੱਕਰ ਲੱਗ ਗਿਆ, ਜਿਹੜੀ ਚੀਜ਼ ਨਹੀਂ ਵੀ ਕਰਨੀ ਉਹ ਵੀ ਮਕੈਨਿਕ ਖੋਲ ਕੇ ਕਰ ਦਿੰਦੇ ਆ ਤੇ ਲੇਬਰ ਬਹੁਤ ਬਣ ਜਾਂਦੀ ਆ। ਫਿਰ ਜਿਹੜੀ ਚੀਜ਼ ਕੋਈ ਮਾੜੀ ਮੋਟੀ ਸਹੀ ਆ ਤੇ ਲੁੱਕ ਲਾਈਕ ਮਾੜੀ ਮੋਟੀ ਖਰਾਬ ਲੱਗਦੀ ਆ, ਉਹਨਾਂ ਨੇ ਸਾਰੀ ਪੱਟ ਦੇਣੀ ਆ। ਰੋਡ ਵਰਦੀ ਦਾ ਮਤਲਬ ਹੁਣ ਕਲੀਅਰ ਹੈ ਅੱਜ ਦੇ ਟਾਈਮ 'ਚ ਵੀ ਪੱਚੀ ਤੋਂ ਤੀਹ ਹਜ਼ਾਰ ਡਾਲਰ ਦਾ ਇੰਤਜ਼ਾਮ ਕਰ ਲਓ ਜੇ ਰੋਡ ਵਰਦੀ ਕਰਾਉਣੀ ਆ ਤਾਂ, ਕਿਉਂਕਿ ਮਕੈਨਿਕ ਵੀ ਬਹਾਨਾ ਭਾਲਦੇ ਹੁੰਦੇ ਆ ਵੀ ਮੁਰਗਾ ਫਸ ਗਿਆ, ਰੋਡ ਵਰਦੀ ਸਟਿੱਕਰ ਲਾਤਾ ਇਹ ਤੇ ਵੀ ਹੁਣ ਜੋ ਮਰਜ਼ੀ ਕਰ ਲਓ। ਡਰਾਈਵਰ ਨੇ ਕੀ ਬੋਲਣਾ ਯਾਰ, ਮਕੈਨਿਕ ਨੇ ਐਡੀ ਲੰਮੀ ਲਿਸਟ ਬਣਾ ਕੇ ਫੜਾ ਦੇਣੀ ਵੀ ਆਹ ਚੀਜ਼ਾਂ ਬਾਈ ਪੈਣਗੀਆਂ। ਹੁਣ ਬੰਦਾ ਜਦੋਂ ਆ ਕੇ ਟਰੱਕ ਖਿਲਾਰ ਹੀ ਦਿੱਤਾ ਤੇ ਮਕੈਨਿਕ ਨੇ ਖੋਲ ਲਿਆ, ਹੁਣ ਖੁੱਲੇ ਟਰੱਕ ਨੂੰ ਬੰਦਾ ਲੈ ਕੇ ਵੀ ਜਾ ਨਹੀਂ ਸਕਦਾ, ਉੱਤੋਂ ਕੰਮ ਦੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਜਿੰਨਾ ਚਿਰ ਰੋਡ ਵਰਦੀ ਸਰਟੀਫਿਕੇਟ ਨਹੀਂ ਆਪਾਂ ਕਟਾ ਕੇ ਲਾ ਦਿੰਦੇ, ਓਨਾ ਚਿਰ ਆਪਾਂ ਕੰਮ ਨਹੀਂ ਕਰ ਸਕਦੇ। ਬੰਦਾ ਦੋਹਰੀ ਗੇਮ 'ਚ ਫਸ ਜਾਂਦਾ, ਉਹ ਨਾ ਛੱਡਣ ਜੋਗਾ ਤੇ ਨਾ ਕਰਾਉਣ ਜੋਗਾ। ਛੱਡਦਾ ਤਾਂ ਟਰੱਕ ਰੋਡ ਤੇ ਨਹੀਂ ਚੜ੍ਹਦਾ ਓਨਾ ਚਿਰ ਜਿੰਨਾ ਚਿਰ ਰੋਡ ਵਰਦੀ ਨਹੀਂ ਮਿਲਦੀ, ਤੇ ਜੇ ਕਰਾਉਂਦਾ ਹੈ ਤਾਂ ਟੀਕਾ ਬਹੁਤ ਭਾਰਾ ਲੱਗਦਾ, ਪੰਦਰਾਂ ਤੋਂ ਅਠਾਰਾਂ ਹਜ਼ਾਰ ਦਾ ਵੀ ਹੋ ਸਕਦਾ, ਅਠਾਰਾਂ ਤੋਂ ਵੀਹ ਹਜ਼ਾਰ ਦਾ ਵੀ ਹੋ ਸਕਦਾ, ਤੀਹ ਦਾ ਵੀ ਹੋ ਸਕਦਾ। ਫਿਰ ਉਹ ਡਿਪੈਂਡ ਕਰਦਾ ਵੀ ਮਕੈਨਿਕ ਕਿੰਨੀ ਖੱਲ ਲਾਉਂਦਾ ਤੁਹਾਡੀ। ਤੇ ਇਹ ਸਾਰੇ ਕਲੇਸ਼ ਤੋਂ ਬਚਣ ਦਾ ਇੱਕੋ ਰਾਹ ਹੈ ਬਈ, ਆਪਦੇ ਟਰੱਕ ਨੂੰ ਚੈੱਕ ਕਰਕੇ ਤੁਰੋ, ਕੋਸ਼ਿਸ਼ ਕਰੋ ਜੇ ਕੋਈ ਮਾੜਾ ਮੋਟਾ ਫਾਲਟ ਆ ਉਹਨੂੰ ਪਹਿਲਾਂ ਹੀ ਠੀਕ ਕਰਾ ਲਓ, ਦੋ ਚਾਰ ਸੌ ਲੱਗਦਾ ਲਾ ਲਓ, ਬਾਅਦ ਚ ਵੀਹ ਪੱਚੀ ਹਜ਼ਾਰ ਲਾਉਣ ਨਾਲੋਂ ਚੰਗਾ। ਨਾਲੇ ਤੰਗ ਕਰਦੇ ਆ, ਨਾਲੇ ਪੈਸੇ ਲੱਗਦੇ ਆ। ਤੇ ਅੱਜ ਕੱਲ ਤੁਹਾਨੂੰ ਪਤਾ ਵੀ ਮਕੈਨਿਕ ਰੋਡ ਵਰਦੀ ਕਰਦੇ ਕਰਦੇ ਪੰਦਰਾਂ ਵੀਹ ਦਿਨ ਲਾ ਦਿੰਦੇ ਆ, ਕਈ ਮਹੀਨਾ ਵੀ ਲਾ ਦਿੰਦੇ ਆ। ਇੱਕ ਮਹੀਨਾ ਤੁਹਾਡਾ ਕੰਮ ਗਿਆ। ਹੁਣ ਜੇ ਕੋਈ ਐਵਰੇਜ ਬਾਰਾਂ ਤੇਰਾਂ ਸੌ ਡਾਲਰ ਦਿਹਾੜੀ ਪਾਉਂਦਾ ਟਿੱਪਰ ਵਾਲਾ, ਤਾਂ ਮਹੀਨੇ ਦਾ ਕੋਈ ਪੱਚੀ ਛੱਬੀ ਹਜ਼ਾਰ ਡਾਲਰ ਉਹ ਖਰਾਬ ਹੋ ਗਿਆ, ਵੀਹ ਪੱਚੀ ਮਕੈਨਿਕ ਨੇ ਲਵਾ ਦੇਣਾ। ਤੇ ਹੋ ਸਕਦਾ ਕੋਈ ਫਾਈਨ ਵੀ ਕਰ ਦੇਣ ਸਾਲੇ ਖਿਜੇ ਹੋਏ, ਦੋ ਹਜ਼ਾਰ ਉਹ ਜੋੜ ਦੋ ਨਾਲ। ਯਾਨੀ ਕਿ ਦੋ ਚਾਰ ਨਿੱਕੀਆਂ ਨਿੱਕੀਆਂ ਅਣਗਹਿਲੀਆਂ ਤੁਹਾਨੂੰ ਪੱਚੀ ਤੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਡਾਲਰ ਤੱਕ ਪੈ ਸਕਦੀਆਂ ਨੇ, ਕਿਉਂਕਿ ਮਹੀਨਾ ਕੰਮ ਗਿਆ, ਓਬਵੀਅਸਲੀ ਗੱਲ ਆ ਵੀ ਹਜ਼ਾਰ ਦੀ ਐਵਰੇਜ ਵੀ ਰੱਖੋ ਤੇ ਬਾਈ ਦਿਨਾਂ ਦਾ ਬਾਈ ਤੇਈ ਹਜ਼ਾਰ ਡਾਲਰ ਤੇ ਇਹ ਬਣ ਗਿਆ। ਚਲੋ ਟਿੱਪਰਾਂ ਵਾਲੇ ਵੀਰ ਬਾਰਾਂ ਚੌਦਾਂ ਸੌ, ਪੰਦਰਾਂ ਸੌ, ਅਠਾਰਾਂ ਸੌ ਤੱਕ ਵੀ ਕਮਾ ਲੈਂਦੇ ਆ, ਫਿਰ ਵੀ ਐਵਰੇਜ ਮੰਨ ਕੇ ਚੱਲੋ ਵੀ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਡਾਲਰ ਦਾ ਤੁਹਾਡਾ ਕੰਮ ਗਿਆ, ਵੀਹ ਹਜ਼ਾਰ ਡਾਲਰ ਟਰੱਕ ਤੇ ਲੱਗ ਜਾਣਾ, ਕਿਉਂਕਿ ਰੋਡ ਵਰਦੀ ਅੱਜ ਕੱਲ੍ਹ ਬਹੁਤ ਮਹਿੰਗੀ ਹੋ ਗਈ। ਸਮਾਨ ਤੋਂ ਬਿਨਾਂ ਪੰਜ ਸੱਤ ਹਜ਼ਾਰ ਦਸ ਹਜ਼ਾਰ ਡਾਲਰ ਦਾ ਲੇਬਰ ਹੀ ਪਾ ਦਿੰਦੇ ਆ ਮਕੈਨਿਕ ਬਿਨਾਂ ਸਮਾਨ ਤੋਂ। ਤੇ ਇਹ ਚੀਜ਼ ਹੁਣ ਠੁੱਕਦੀ ਹੈ ਘੱਟੋ ਘੱਟ ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ, ਛੋਟੀ ਜਿਹੀ ਗਲਤੀ।
ਕਿਉਂਕਿ ਅੱਜ ਕੱਲ੍ਹ ਮੈਂ ਤਿੰਨ ਚਾਰ ਕੇਸ ਨੋਟ ਕੀਤੇ ਆ, ਇੱਕ ਦੋ ਟਰੱਕਾਂ ਤੇ ਡਿਫੈਕਟਿਵ ਨੋਟਿਸ ਲਾਇਆ ਵੀ ਅੱਜ ਜੀ ਠੀਕ ਕਰਾ ਲਓ, ਤੇ ਜ਼ਿਆਦਾਤਰ ਰੋਡ ਵਰਦੀ ਲਾਈ ਜਾਂਦੇ ਆ। ਦੋ ਤਿੰਨ ਫਾਲਟ ਮਿਲ ਗਏ, ਬਸ ਰੋਡ ਵਰਦੀ ਲਿਖ ਦਿਓ। ਤੇ ਬਹੁਤ ਜ਼ਿਆਦਾ ਤੰਗ ਕਰੀ ਜਾਂਦੇ ਆ, ਕਿਉਂਕਿ ਐਨ ਐਚ ਵੀ ਆਰ ਹੋ ਗਈ, ਹਾਈਵੇ ਪੈਟਰੋਲ ਹੋ ਗਈ, ਅੱਜ ਕੱਲ੍ਹ ਇਹ ਦੋਨੋਂ ਸੇਮ ਜਿਹਾ ਕੰਮ ਹੀ ਕਰੀ ਜਾਂਦੇ ਆ। ਹਾਈਵੇ ਪੈਟਰੋਲ ਦਾ ਵੀ ਸੇਮ ਹੀ ਕੰਮ ਹੋ ਗਿਆ ਟਰੱਕਾਂ ਵਾਲਿਆਂ ਨਾਲ ਤੇ ਐਨ ਐਚ ਵੀ ਆਰ ਦਾ ਵੀ ਸੇਮ ਹੋ ਗਿਆ। ਬਸ ਰੋਕੀ ਜਾਂਦੇ ਆ, ਫੜੀ ਜਾਂਦੇ ਆ, ਥੱਲੇ ਵੜ ਜਾਂਦੇ ਆ, ਕੱਲੀ ਕੱਲੀ ਚੀਜ਼ ਤੇ ਬੈਟਰੀ ਮਾਰ ਮਾਰ ਵੇਖੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਕੋਈ ਨਾ ਕੋਈ ਨੁਕਸ ਮਿਲੇ ਤੇ ਬੰਦਾ ਛਿੱਲੀਏ ਆਪਾਂ। ਤੇ ਮੈਂ ਤਾਂ ਆਪਣੇ ਵੀਰਾਂ ਨੂੰ ਇਹੀ ਸਲਾਹ ਦਊਂਗਾ ਵੀ ਆਪਣੇ ਯਾਰਡ 'ਚੋਂ ਤੁਰਨ ਲੱਗੇ ਆਪਦੇ ਟਾਇਰ ਪ੍ਰਾਇਓਰਟੀ ਚੈੱਕ ਕਰੋ, ਕੋਈ ਟਾਇਰ ਨਾ ਮਾੜਾ ਹੋਵੇ, ਕੋਈ ਟਾਇਰ ਨੂੰ ਕੱਟ ਕੁੱਟ ਨਾ ਲੱਗਿਆ ਹੋਵੇ। ਜੇ ਕੋਈ ਚੀਜ਼ ਲੀਕ ਹੁੰਦੀ ਹੈ, ਖਾਸ ਕਰਕੇ ਤੁਹਾਡਾ ਡੀਜ਼ਲ ਲੀਕ ਹੋ ਰਿਹਾ ਕਿਤੋਂ, ਹਾਈਡ੍ਰੋਲਿਕ ਆਇਲ ਲੀਕ ਹੁੰਦਾ, ਉਹ ਵੀ ਬਈ ਫਿਕਸ ਕਰਾਓ। ਗੱਲ ਕੁਛ ਨਹੀਂ ਹੈਗੀ, ਇੱਕ ਮਹੀਨਾ ਵਿਹਲੇ ਬਹਿਣ ਦੇ ਬਜਾਏ ਜੇ ਇੱਕ ਦਿਨ ਕੱਢ ਕੇ ਨਾ ਨਾ ਵੀ ਕੰਮ ਕਰਾਂਗੇ ਆਪਾਂ ਤੇ ਫਰਕ ਨਹੀਂ ਪੈਣ ਲੱਗਾ। ਕਿਸੇ ਵੀ ਮਕੈਨਿਕ ਕੋਲ ਲੈ ਜਾਓ, ਜ਼ਿਆਦਾ ਤੋਂ ਜ਼ਿਆਦਾ ਪੂਰਾ ਦਿਨ ਲੱਗ ਜਾਏਗਾ ਨਾ, ਤਿੰਨ ਚਾਰ ਛੋਟੇ ਮੋਟੇ ਫਾਲਟ ਨੇ, ਕੋਈ ਟਾਇਰ ਟੱਪਾ ਚੇਂਜ ਹੋ ਜਾਏਗਾ, ਕੋਈ ਲੀਕਿੰਗ ਬੰਦ ਹੋ ਜਾਏਗੀ, ਕੋਈ ਚੀਜ਼ ਮਾੜੀ ਮੋਟੀ ਬਰੋਕਨ ਟੁੱਟੀ ਆ ਤਾਂ ਉਹ ਬਦਲੀ ਜਾਏਗੀ। ਇੱਕ ਦਿਨ 'ਚ ਟਰੱਕ ਤੁਹਾਡਾ ਰੈਡੀ ਹੋ ਜਾਣਾ। ਤੇ ਕੋਸ਼ਿਸ਼ ਕਰੋ ਬਾਈ, ਜੇ ਕੋਈ ਤੁਹਾਡਾ ਕੰਮ ਹੋਣ ਵਾਲਾ ਟਰੱਕ ਦਾ, ਕੋਈ ਚੀਜ਼ ਡੈਮੇਜ ਜਾਂ ਕੋਈ ਫਾਲਟੀ, ਉਹਨੂੰ ਨਾ ਹੀ ਚਲਾਓ, ਕਿਉਂਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੌਟ ਕੰਮ ਚੱਲੀ ਜਾਂਦਾ ਇਹਨਾਂ ਦਾ ਤੇ ਬਹੁਤ ਜ਼ਿਆਦਾ ਰੋਕੀ ਜਾਂਦੇ ਆ ਟਰੱਕਾਂ ਵਾਲਿਆਂ ਨੂੰ। ਤੇ ਜਿਹੜਾ ਕੋਈ ਵੀਰ ਭਾਈ ਧੱਕੇ ਚੜ੍ਹ ਗਿਆ, ਫਿਰ ਮੰਨ ਕੇ ਚੱਲੋ ਡਿਫੈਕਟਿਵ ਨੋਟਿਸ ਵੀ ਲਾਤਾ ਤਾਂ ਦੋ ਚਾਰ ਹਜ਼ਾਰ ਡਾਲਰ ਕਿਤੇ ਗਿਆ ਨਹੀਂ, ਤੇ ਦੋ ਚਾਰ ਦਿਨ ਕੰਮ ਤੁਹਾਡਾ ਮਰੇਗਾ ਨਾਲ। ਤੇ ਜੇ ਰੋਡ ਵਰਦੀ ਲਾਤੀ ਤਾਂ ਮਹੀਨਾ ਗਿਆ ਪੂਰਾ, ਤੇ ਮਹੀਨੇ ਦਾ ਖਰਚਾ ਤੇ ਪਿਆ ਹੀ ਪਿਆ, ਪਲੱਸ ਤੁਹਾਡੀ ਕਿਸ਼ਤ ਤੁਹਾਨੂੰ ਖੜੇ ਦੀ ਪੈ ਜਾਣੀ ਆ, ਇੰਸ਼ੋਰੈਂਸ ਖੜੇ ਦੀ ਜਾਏਗੀ। ਤੇ ਪਤਾ ਹੀ ਨਹੀਂ ਰੋਡ ਵਰਦੀ ਦੇ ਵੀਹ ਹਜ਼ਾਰ ਲੱਗ ਜਾਏ, ਚਾਲੀ ਲੱਗ ਜਾਏ, ਉਹ ਡਿਪੈਂਡ ਕਰਦਾ ਕੀ ਕੀ ਕੱਢ ਦੇਣ ਤੁਹਾਡਾ। ਤੇ ਬੈਸਟ ਸੋਲਿਊਸ਼ਨ ਇਹੀ ਆ ਵੀ ਜੇ ਕੋਈ ਚੀਜ਼ ਮਾੜੀ ਮੋਟੀ ਹੋਣ ਵਾਲੀ ਵੀ ਟਾਈਮ ਨਾਲ ਹੀ ਕਰਾ ਲਓ, ਕੋਈ ਟਾਇਰ ਪੈਣ ਵਾਲਾ ਟਾਇਰ ਪਵਾ ਲਓ, ਕੋਈ ਲੀਕਿੰਗ ਹੈ ਤਾਂ ਲੀਕਿੰਗ ਬੰਦ ਕਰਾ ਲਓ। ਤੇ ਕੋਸ਼ਿਸ਼ ਕਰੋ ਲੌਗ ਬੁੱਕ ਵਗੈਰਾ ਆਪਣੀ ਸਹੀ ਭਰੋ। ਪਹਿਲਾਂ ਜਿੱਦਾਂ ਲੌਗ ਬੁੱਕ ਤੇ ਮਾਈਨਰ ਫਾਲਟ ਹੁੰਦਾ ਸੀ ਮਾੜਾ ਮੋਟਾ, ਜਿਵੇਂ ਟਾਈਮ ਗਲਤ ਪੈ ਗਿਆ, ਛੋਟੀ ਮੋਟੀ ਚੀਜ਼ ਦੀ ਗਲਤੀ ਹੋ ਗਈ, ਛੱਡ ਦਿੰਦੇ ਸੀ। ਹੁਣ ਤਾਂ ਬਈ ਇੱਕ ਇੱਕ ਮਿੰਟ ਨੂੰ ਨੋਟ ਕਰਦੇ ਆ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਕੈਮਰੇ ਨਾਲ ਮਿਲਾ ਕੇ ਦੇਖਦੇ ਆ ਹਾਈਵੇ ਦੇ ਉੱਤੇ। ਜੇ ਤੁਸੀਂ ਲੌਗ ਬੁੱਕ ਦੇ ਅਕੋਰਡਿੰਗ ਕਿਤੋਂ ਦੋ ਵਜੇ ਲੰਘੇ ਹੋ, ਚਲੋ ਬੰਦਾ ਥੋੜ੍ਹਾ ਬਹੁਤਾ ਕਰ ਦਿੰਦਾ, ਕੋਈ ਗੱਲ ਨਹੀਂ, ਕਿਉਂਕਿ ਆਵਰ ਦਾ ਵੀ ਚੱਕਰ ਪੈ ਜਾਂਦਾ, ਬੰਦੇ ਨੇ ਸੌ ਸੈਟਿੰਗਾਂ ਦੇਖਣੀਆਂ ਹੁੰਦੀਆਂ ਨੇ। ਤੇ ਕੈਮਰੇ ਨਾਲ ਤੁਹਾਡਾ ਪੰਦਰਾਂ ਅਠਾਰਾਂ ਮਿੰਟ ਦਾ ਮੈਚ ਨਹੀਂ ਹੋ ਰਿਹਾ, ਦਸ ਪੰਦਰਾਂ ਮਿੰਟ ਵੀ ਉੱਪਰ ਥੱਲੇ ਹੋ ਰਿਹਾ ਸੇਫਟੀ ਕੈਮ ਦੇ, ਤਾਂ ਉਹਦੇ 'ਚ ਵੀ ਤੁਹਾਨੂੰ ਚਲਾਨ ਦੇ ਦੇਣਾ ਬਾਈ ਪੱਚੀ ਸੌ ਡਾਲਰ ਦਾ ਇਹਨਾਂ ਨੇ। ਮਤਲਬ ਇੰਨਾ ਤੰਗ ਕਰੀ ਜਾਂਦੇ ਆ। ਕੋਸ਼ਿਸ਼ ਕਰੋ ਕੋਈ ਗਲਤੀ ਨਾ ਛੱਡੋ, ਇਹਨਾਂ ਨੂੰ ਮੌਕਾ ਨਾ ਦਿਓ ਤੇ ਆਪਣਾ ਖਿਆਲ ਰੱਖੋ ਮਿੱਤਰੋ। Thank you very much ਬਾਈ ਜੀ, ਆਹ ਛੋਟੀ ਜਿਹੀ ਵੀਡੀਓ ਸੀ, ਪਲੀਜ਼ ਧਿਆਨ ਰੱਖਿਓ ਤੇ ਆਪਣੇ ਜੇ ਕੋਈ ਮਾੜੇ ਮੋਟੇ ਕੰਮ ਹੋਣ ਵਾਲੇ ਨੇ ਕਰਾ ਲਓ, ਤਾਂ ਕਿ ਕੋਈ ਵੱਡਾ ਝਟਕਾ ਨਾ ਲੱਗੇ ਆਪਾਂ ਨੂੰ, ਕੋਈ ਵੱਡੀ ਮਾਰ ਨਾ ਪਵੇ। ਓਕੇ ਬਾਈ ਜੀ, thank you ਜੀ।